ਰਹਿ ਰਹੇ ਨੇ। ਭਾਜੀ ਨੇ ਜੋ ਕਿ ਦੀਪ ਸਿੱਧੂ ਦੀ ਜਥੇਬੰਦੀ ਦੇ ਨਾਲ ਜੁੜੇ ਹੋਏ ਨੇ, ਲਗਾਤਾਰ ਦਿਨ ਰਾਤ ਇਹਨਾਂ ਦੇ ਵੱਲੋਂ ਮਿਹਨਤ ਕੀਤੀ ਜਾ ਰਹੀ ਹੈ ਔਰ ਤੁਸੀਂ ਦੇਖੋ ਕਿ ਇਹਨਾਂ ਦੇ ਹੌਸਲੇ ਨੂੰ ਵੀ ਬੁਲੰਦ ਹੈ ਕਿ ਤੁਸੀਂ ਕਿੰਨੇ ਗੇੜੇ ਮਾਰਦੇ ਹੋ ਆਪਣੀ ਬੋਟ ਦੇ ਵਿੱਚ ਔਰ ਇਹ ਵੇਖਦੇ ਆ ਨਾ ਨਜ਼ਾਰਾ, ਮੇਰਾ ਤਾਂ ਦਿਲ ਬੈਠ ਰਿਹਾ ਇਹ ਦੇਖ ਕੇ।
ਸਭ ਤੋਂ ਪਹਿਲਾਂ ਵਾਰਸ ਪੰਜਾਬ ਦੇ ਜਥੇਬੰਦੀ ਬਾਈ ਦੀਪ ਸਿੱਧੂ ਵੱਲੋਂ ਜੋ ਚਲਾਈ ਹੋਈ ਜਥੇਬੰਦੀ ਵੱਲੋਂ ਤੇ ਦਾਸ ਦਵਿੰਦਰ ਸਿੰਘ ਹਰੀਆਵਾਲਾ ਵੱਲੋਂ ਡੇਲੀ ਪੋਸਟ ਤੇ ਡੇਲੀ ਪੋਸਟ ਨੂੰ ਸੁਣਨ ਵਾਲੇ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਤਰ੍ਹਾਂ ਡੇਲੀ ਪੋਸਟ ਦੀ ਟੀਮ ਗਰਾਊਂਡ ਜ਼ੀਰੋ ਤੇ ਵੀ, ਤੇ ਟਾਈਮ ਦੇਖੋ, ਰਾਤ ਦੇ ਮੇਰੇ ਖਿਆਲ 7:30, 7 ਦਾ ਟਾਈਮ ਹੋ ਗਿਆ। ਦਰਿਆ ਪੂਰੇ ਫੰਕਾਰੇ ਮਾਰ ਰਿਹਾ। ਇੱਥੇ ਦਿਨੇ ਡਰ ਆਉਂਦਾ ਹੈ ਕਿਉਂਕਿ 25-30 ਫੁੱਟ ਡੂੰਘਾ ਦਰਿਆ ਇੱਥੋਂ ਵਗ ਰਿਹਾ। ਸਾਡੀਆਂ ਅੱਖਾਂ ਦੇ ਸਾਹਮਣੇ ਸਵੇਰੇ ਇੱਥੇ ਇੱਕ 10-15 ਫੁੱਟ ਉੱਚਾ ਤੂਤ ਖੜਾ ਸੀ, ਇੱਕ ਸਫੈਦਾ ਖੜਾ ਸੀ, ਸਾਡੇ ਸਾਹਮਣੇ ਸਾਹਮਣੇ ਉਹ ਸਾਰੇ ਪਾਣੀ ਦੀ ਲਪੇਟ 'ਚ ਆ ਗਏ। ਆਹ ਦੋ ਘਰ ਜਿਹੜੇ ਸਾਡੇ ਭੈਣ ਜੀ ਹੁਣੇ ਗੱਲ ਕਰ ਰਹੇ ਸੀ, ਉਹ ਪਾਣੀ ਦੀ ਲਪੇਟ 'ਚ ਆਏ ਆ। ਮੈਂ ਇਹ ਕਹੂੰਗਾ ਕਿ ਇਹ ਪਿੰਡ ਜਿਹੜਾ ਹੈ, ਅੱਜ ਸਾਨੂੰ ਹੁਣ ਸਿੰਘ ਸਾਹਿਬ ਵੀ ਆਏ ਸੀ, ਅਰਦਾਸ ਕਰਕੇ ਗਏ ਆ। ਜਿੱਥੇ ਜ਼ੋਰ ਨਹੀਂ ਚੱਲਦਾ, ਉੱਥੇ ਗੁਰੂ ਦੇ ਮੂਹਰੇ ਅਰਦਾਸ ਹੁੰਦੀ ਆ। ਇਹ ਸਤਲੁਜ ਦਰਿਆ ਕਦੇ ਸਰਸਾ ਵੀ ਚੜ੍ਹੀ ਸੀ, ਉਹਨੇ ਵੀ ਸਾਡੇ ਸਾਹਮਣੇ ਬੜੇ ਸੰਕਟ ਖੜੇ ਕੀਤੇ ਸੀ। ਸਤਲੁਜ ਦਰਿਆ, ਬਿਆਸ ਦਰਿਆ, ਰਾਵੀ ਦਰਿਆ ਪੂਰੇ ਆਪਦੇ ਫੁੰਕਾਰ ਦੇ ਉੱਤੇ ਹੈ। ਇਹਨਾਂ ਦਰਿਆਵਾਂ ਨਾਲ ਅਸੀਂ ਲੜਨਾ ਸਿੱਖੇ ਆ, ਕਿਉਂਕਿ ਅਸੀਂ ਨਾਦਰ, ਅਬਦਾਲੀ, ਅੰਗਰੇਜ਼ਾਂ ਦੇ ਨਾਲ ਲੜਦੇ ਲੜਦੇ ਇਸ ਧਰਤੀ ਦੇ ਸਾਂਭਦੇ ਸਾਂਭਦੇ ਇਹਨਾਂ ਦਰਿਆਵਾਂ ਨਾਲ ਬਹੁਤ ਵਾਰੀ ਲੜਾਈ ਲੜੀ। ਅੱਜ ਵੀ ਇਹ ਬੜਾ ਖਤਰਨਾਕ ਮੰਜ਼ਰ ਹੈ। ਇਹ ਪਿੰਡ ਜਿਹੜਾ ਜਿਹਦੇ ਦੋ ਘਰ ਢਹਿ ਰਹੇ ਨੇ, ਘਰ ਇੱਕ ਢਹਿ ਜਾਂਦਾ, ਪਿੰਡ ਦੇਖਦਾ, ਅੱਖਾਂ 'ਚ ਪਾਣੀ ਸੀ। ਛੋਟੇ ਛੋਟੇ ਬੱਚੇ ਜਦੋਂ ਮੈਂ ਦੇਖ ਰਿਹਾ ਸੀ ਕਿ ਕਿਸ ਤਰ੍ਹਾਂ ਮਹਿਸੂਸ ਹੁੰਦਾ, ਸਾਡੇ ਘਰ ਦੀ ਇੱਕ ਇੱਟ ਵੀ ਟੁੱਟ ਜਾਵੇ ਕਿਤੇ ਤੇ ਸਾਨੂੰ ਤਕਲੀਫ ਹੁੰਦੀ ਆ, ਜਿਹਦਾ ਘਰ ਹੀ ਅੱਖਾਂ ਦੇ ਸਾਹਮਣੇ ਵਹਿ ਜਾਵੇ। ਤੇ ਸਾਨੂੰ ਇਹ ਲੱਗਦਾ ਹੈ ਕਿ ਜੇ ਸਰਕਾਰਾਂ ਨੇ ਜਾਂ ਪੰਜਾਬ ਦੇ ਲੋਕਾਂ ਨੇ ਇਸ ਪਾਸੇ ਧਿਆਨ ਨਾ ਦਿੱਤਾ, ਇਹ ਪਿੰਡ ਭਾਰਤ ਦੇ ਨਕਸ਼ੇ ਦੇ ਵਿੱਚੋਂ ਮਨਫੀ ਹੋ ਜਾਊਗਾ।
ਬਿਲਕੁਲ। ਔਰ ਤੁਸੀਂ ਦੇਖੋ, ਇਹ ਵੀਰ ਸਾਡੇ ਨਾਲ ਨੇ, ਇਹਨਾਂ ਦੇ 10 ਤੋਂ 12 ਕਿੱਲੇ ਵੀਰ ਤੁਹਾਡੇ ਇਹ ਇੱਥੇ ਸੀਗੇ ਔਰ ਉਹ ਪੂਰੇ ਪਾਣੀ ਦੇ ਲਪੇਟ ਦੇ ਹੇਠ ਆ ਚੁੱਕੇ ਨੇ।
ਹਾਂਜੀ, ਸਭ ਤੋਂ ਪਹਿਲਾਂ ਧੰਨਵਾਦ ਜੀ ਵਾਰਸ ਪੰਜਾਬ ਦੇ ਦੀਪ ਸਿੱਧੂ ਦੀ ਸੰਸਥਾ ਨੇ ਸਾਨੂੰ ਇੱਥੋਂ ਤੱਕ ਲੈ ਕੇ ਆਏ। ਹੁਣ ਤਕਰੀਬਨ ਟਾਈਮ 8 ਦਾ ਹੈ ਜੀ ਰਾਤ ਦਾ। ਠੀਕ ਹੈ ਜੀ, ਬਹੁਤ ਮਾੜਾ ਸਮਾਂ ਚੱਲ ਰਿਹਾ ਜੀ। ਜ਼ਮੀਨ ਸੀ ਸਾਡੀ 10 ਕਿੱਲੇ ਜੀ, ਜਿਹਦੇ ਵਿੱਚ 8 ਕਿੱਲੇ ਦਰਿਆ ਲੈ ਗਿਆ ਜੀ, 25-30 ਫੁੱਟ ਵਹਾ ਕੇ ਨਾਲ ਹੀ ਲੈ ਗਿਆ ਜੀ, ਝੋਨਾ ਖਤਮ ਹੋ ਗਿਆ ਜੀ। ਇਸ ਕਰਕੇ ਸਰਕਾਰਾਂ ਨੂੰ ਬੇਨਤੀ ਕਿ ਸੋਚਿਆ ਜਾਵੇ ਕੁਛ। ਸਾਡੀਆਂ ਜ਼ਮੀਨਾਂ ਕੁਛ ਪੱਕੀਆਂ ਵੀ ਸੀਗੀਆਂ, ਹਾਂਜੀ। ਹੁਣ ਕੱਚੀਆਂ ਨੇ, ਕੁਛ ਕੱਚੀਆਂ ਵੀ ਹੈਗੀਆਂ। ਇਸ ਕਰਕੇ ਬਹੁਤ ਮਾੜਾ ਸਮਾਂ ਚੱਲ ਰਿਹਾ ਜੀ।
ਵੀਰ, ਤੁਹਾਡਾ ਤਾਂ ਘਰ ਬਿਲਕੁਲ ਨੇੜੇ ਆ। ਅੱਜ ਜਦੋਂ ਤੁਸੀਂ ਆਹ ਵਾਲਾ ਘਰ ਆਪਣੀ ਅੱਖਾਂ ਸਾਹਮਣੇ ਢਹਿ ਢੇਰੀ ਹੁੰਦਾ ਹੋਇਆ ਵੇਖਿਆ ਹੋਵੇਗਾ, ਪਾਣੀ ਦੇ ਨਾਲ ਰੁੜਦਾ ਹੁੰਦਾ ਵੇਖਿਆ ਹੋਵੇਗਾ, ਤੁਹਾਨੂੰ ਖੌਫ ਆ ਰਿਹਾ ਹੋਣਾ। ਟਰੈਕਟਰ ਤੇ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਆਏ ਆ, ਪਰ ਤੁਹਾਨੂੰ ਐ ਨਹੀਂ ਲੱਗ ਰਿਹਾ, ਦਿਲ ਤੁਹਾਡਾ ਖੌਫ 'ਚ ਨਹੀਂ ਆਉਂਦਾ ਕਿ ਕਿਤੇ ਸਾਡਾ ਘਰ ਨਹੀਂ, ਹੁਣ ਸਾਡੇ ਘਰ ਦੀ ਵਾਰੀ ਤਾਂ ਨਹੀਂ ਆ ਗਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦੇ ਚੈਨਲ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਰਾਤ ਦੇ 8:30 ਵਜੇ ਦੇ ਕਰੀਬ ਤੁਸੀਂ ਇੱਥੇ ਸਾਡੇ ਦੁੱਖ ਤਕਲੀਫ ਵਿੱਚ ਪਿੰਡ ਦੀ ਮੁਸ਼ਕਲਾਂ ਸੁਣਨ ਵਾਸਤੇ ਮੀਡੀਆ ਰਾਹੀਂ ਪਹੁੰਚੇ ਹੋ। ਧੰਨਵਾਦ ਜੀ ਮੀਡੀਆ ਦਾ। ਮੈਡਮ ਜੀ, ਜਿੱਦਾਂ ਤੁਸੀਂ ਪੁੱਛ ਰਹੇ ਖਤਰਾ ਦਾ, ਹੁਣ ਸਾਡਾ ਰੋਣਾ ਆਉਂਦਾ ਪਿੱਛੇ, ਆਹ ਘਰ ਰੁੜ੍ਹ ਗਏ, ਸਾਨੂੰ ਕੀ ਪਤਾ ਅੱਗੇ ਹੋਰ ਚਾਰ ਘਰਾਂ ਦੀ ਵਾਰੀ ਆ ਜਾਵੇ। ਤੇ ਇਸ ਕਰਕੇ ਬਹੁਤ ਮਾੜੇ ਹਾਲਾਤ ਨੇ। ਅਸੀਂ ਸਰਕਾਰ ਅੱਗੇ ਇਹੋ ਬੇਨਤੀ ਕਰਦੇ ਹਾਂ ਵੀ ਜਿਹੜੇ ਗਰੀਬਾਂ ਦੀ ਜ਼ਮੀਨਾਂ, ਸਾਡੇ ਨਾਲ ਦੇ ਆਂਢ ਗੁਆਂਢ ਰਿਸ਼ਤੇਦਾਰਾਂ ਦੀ ਜ਼ਮੀਨਾਂ ਲੁੜ੍ਹ ਗਈਆਂ, ਇਹਨਾਂ ਨੂੰ ਬਣਦਾ ਮੁਆਵਜ਼ਾ ਪੂਰਾ ਦਿੱਤਾ ਜਾਵੇ, ਜਿਵੇਂ ਜ਼ਮੀਨ ਦਾ ਰੇਟ ਪੂਰਾ ਬਣਾ ਕੇ। ਤੇ ਜਿਹੜੇ 2009 ਦੀ ਪਾਲਿਸੀ ਵਿੱਚ ਸਰਕਾਰ ਨੇ, ਬਾਦਲ ਸਾਹਿਬ ਦੀ ਸਰਕਾਰ ਵਿੱਚ ਜ਼ਮੀਨਾਂ ਪੱਕੀਆਂ ਕੀਤੀਆਂ ਸੀਗੀਆਂ ਕੁਛ, ਉਹ ਪਾਲਿਸੀ ਦੇ ਵਿੱਚ ਬਾਦਲ ਸਾਹਿਬ ਸਾਡੇ ਇਲਾਕੇ 'ਚ ਆਏ ਸੀਗੇ ਤੇ ਉਹਦੇ ਵਿੱਚ ਕੁਛ ਪੱਕੀਆਂ ਕੀਤੀਆਂ ਨੇ। ਇਹ ਆਪਣੇ ਵੀਹਰ ਏਰੀਆ ਤੇ ਕਾਲੂ ਵਾਲੇ ਏਰੀਆ 'ਚ ਕੁਛ ਅੱਜ ਵੀ ਰਜਿਸਟਰੀ ਜ਼ਮੀਨ ਹੈਗੀਆਂ ਜੀ। 2009 ਦੀ ਪਾਲਿਸੀ ਬਾਕੀ ਰਹਿੰਦੀ ਜ਼ਮੀਨ ਤੇ ਲਾਗੂ ਵੀ ਕੀਤੀ ਜਾਵੇ। ਉਹਦੇ ਨਾਲ ਜਿੱਦਾਂ ਸਾਡੀ ਗਰਦੌਰੀਆਂ ਵੀ ਸਰਕਾਰ ਪਤਾ ਨਹੀਂ 2018-19 'ਚ ਕੁਛ ਸਾਡਾ ਮੁਆਵਜ਼ਾ ਆਇਆ ਸੀ 22,000 ਕਰੋੜ, 22 ਕਰੋੜ ਰੁਪਇਆ, ਸੌਰੀ, ਤੇ ਉਹਦੇ ਵਿੱਚ ਵੀ ਮੰਨ ਕੇ ਚੱਲ ਸਾਨੂੰ ਨਹੀਂ ਮਿਲਿਆ ਤੇ ਨਾ 23 'ਚ ਕੁਛ ਮਿਲਿਆ, ਕਮਰੇ ਪਾਟ ਗਏ, ਜਿੱਦਾਂ ਮੰਨ ਕੇ ਚੱਲ ਸਾਡੇ ਘਰ ਕੁਛ ਪਾਣੀ ਨਾਲ ਕਰੈਕ ਹੋ ਗਏ, ਤੇ ਨਾ ਹੀ ਹੁਣ ਸਾਨੂੰ ਸਰਕਾਰ ਤੋਂ ਉਮੀਦ ਲੱਗਦੀ ਵੀ ਮਿਲ ਸਕਦਾ, ਕਿਉਂਕਿ ਸਾਡੀ ਗਰਦੌਰੀ ਨਹੀਂ ਹੈਗੀ, ਨਾ ਸਾਡੇ ਕੁਛ ਰਜਿਸਟਰੀ ਹੈਗੀਆਂ ਨੇ, ਉਹਨਾਂ ਨੂੰ ਕੁਛ ਮਿਲੇਗਾ। ਬਾਕੀ ਸਰਕਾਰ ਅੱਗੇ ਇਹ ਵੀ ਬੇਨਤੀ ਕਰਦੇ ਹਾਂ, ਜਿੱਥੋਂ ਤੱਕ ਆਪਣੇ ਚੈਨਲ ਰਾਹੀਂ ਆਵਾਜ਼ ਜਾ ਰਹੀ ਹੈ, ਜਿੱਦਾਂ ਮੰਨ ਸੈਂਟਰ ਸਰਕਾਰ ਦੇ ਅਸੀਂ ਤਾਂ ਰਿਕੁਐਸਟ ਕਰਦੇ ਹਾਂ, ਕਿਉਂਕਿ ਪੰਜਾਬ ਸਰਕਾਰ ਕਹਿੰਦੀ ਸੈਂਟਰ ਸਰਕਾਰ ਦੇ ਵਾਸਤੇ, ਸੈਂਟਰ ਸਰਕਾਰ ਕਹਿੰਦੀ ਪੰਜਾਬ ਦੇ ਵਾਸਤੇ। ਅਸੀਂ ਕਹਿੰਦੇ ਵੀ ਅਸੀਂ ਬਾਰਡਰ ਤੇ ਬੈਠੇ, ਸਾਨੂੰ ਕਿਤੇ ਤਾਂ ਬੰਨੇ ਲਾਵਣ। ਮੈਡਮ, ਤੁਹਾਡੇ ਚੈਨਲ ਬਾਰੇ ਜੇ ਇਹ ਇੱਧਰ ਨਹੀਂ ਸੈਟਿੰਗ ਆਉਂਦੀ ਤਾਂ ਸਾਨੂੰ ਪਾਕਿਸਤਾਨ ਨਾਲ ਜੋੜ ਦਿੱਤਾ ਜਾਵੇ, ਫਿਰ ਸਾਡਾ ਇਹ ਨਕਸ਼ੇ ਚੋਂ ਨਾਮ ਮਿਟਵਾ ਕੇ ਸਾਨੂੰ ਪਾਕਿਸਤਾਨ ਨਾਲ ਜੋੜ ਦਿੱਤਾ ਜਾਵੇ। ਜਾਂ ਸਾਡੇ ਸਿੰਘ ਸਾਹਿਬ ਅੱਜ ਆਏ ਸੀ ਆਪਣੇ ਅਕਾਲ ਤਖਤ ਦੇ ਬਾਬਾ ਜੀ, ਅਸੀਂ ਉਹਨਾਂ ਅੱਗੇ ਬੇਨਤੀ ਕੀਤੀ, ਉਹਨਾਂ ਅਰਦਾਸ ਕੀਤੀ, ਕਹਿੰਦੇ ਵੀ ਕੋਈ ਨਹੀਂ, ਜਥੇਬੰਦੀ ਤੁਹਾਡੇ ਨਾਲ ਸਾਰੇ ਖੜੇ ਨੇ ਤੇ ਅਸੀਂ ਸਿੰਘ ਸਾਹਿਬ ਅੰਮ੍ਰਿਤਸਰ ਵਾਲੇ ਵੀ ਅਸੀਂ ਵੀ ਨਾਲ ਆ, ਕੋਈ ਟੈਨਸ਼ਨ ਨਾ ਲਓ, ਤੁਹਾਡੇ ਨਾਲ ਆ, ਜਿਵੇਂ ਵੀ ਤੁਹਾਡੇ ਹੈਲਪ ਹੋਈ ਕਰਾਂਗੇ। ਵਾਹਿਗੁਰੂ ਜੀ।